ਬਿਲਕੁਲ ਤੁਸੀਂ ਸੱਚ ਸੁਣਿਆ, Google Map ਦੇ ਨਾਲ ਤੁਹਾਡੀ ਜਾਨ ਜਾ ਸਕਦੀ ਆ। ਇਹ ਖਬਰ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ। ਦਰਅਸਲ ਇਹ ਮਾਮਲਾ ਯੂਪੀ ਦਾ ਹੈ, ਜਿੱਥੇ ਯੂਪੀ ਦੇ ਬਰੇਲੀ ਦੇ ਵਿੱਚ ਇੱਕ ਤਿੰਨ ਨੌਜਵਾਨਾਂ ਦੀ Google Map ਦੇ ਕਰਕੇ ਮੌਤ ਹੋ ਗਈ ਆ। ਤੁਹਾਨੂੰ ਦੱਸ ਦਈਏ ਕਿ ਇਹ ਤਿੰਨ ਨੌਜਵਾਨ ਬੀਤੀ ਰਾਤ ਗੁਰੂਗ੍ਰਾਮ ਤੋਂ ਫਰੀਦਾਪੁਰ ਇੱਕ ਵਿਆਹ ਸਮਾਗਮ ਦੇ ਵਿੱਚ ਜਾ ਰਹੇ ਸੀਗੇ, ਤਾਂ ਰਸਤੇ ਦੇ ਵਿੱਚ ਜਦੋਂ ਇਹ ਆਪਣਾ ਰਸਤਾ ਭਟਕ ਜਾਂਦੇ ਨੇ ਤਾਂ ਇਹਨਾਂ ਦੇ ਵੱਲੋਂ Google Map ਦਾ ਸਹਾਰਾ ਲਿਆ ਜਾਂਦਾ ਹੈ। Google Map ਦੇ ਸਹਾਰਾ ਲੈਂਦੇ ਸਮੇਂ ਇਹ ਨੌਜਵਾਨ ਉਸਦੇ ਰਾਹ ਦੇ ਉੱਤੇ ਚੱਲਦੇ ਨੇ ਅਤੇ ਮੈਪ ਇਹਨਾਂ ਨੂੰ ਸਿੱਧਾ ਮੌਤ ਦੇ ਦਰਵਾਜ਼ੇ ਅੰਦਰ ਲੈ ਜਾਂਦਾ ਹੈ। ਤੁਸੀਂ ਹੈਰਾਨ ਹੁੰਦੇ ਹੋਵੋਗੇ ਕਿ Google Map ਦੇ ਕਰਕੇ ਇਹ ਤਿੰਨ ਨੌਜਵਾਨਾਂ ਦੀ ਮੌਤ ਕਿਵੇਂ ਹੋ ਗਈ। ਹੁਣ ਤੁਹਾਨੂੰ ਵਿਸਤਾਰ ਦੇ ਨਾਲ ਸਮਝਾਉਣੇ ਆ ਕਿ ਕਿਵੇਂ ਇਹਨਾਂ ਨੌਜਵਾਨਾਂ ਨੂੰ Google Map ਨੂੰ ਵਰਤਣਾ ਭਾਰੀ ਪੈ ਗਿਆ ਅਤੇ ਆਪਣੀ ਜਾਨ ਗਵਾਉਣੀ ਪਈ। ਦਰਅਸਲ ਇਹ ਮਾਮਲਾ ਯੂਪੀ ਦੇ ਬਰੇਲੀ ਤੋਂ ਸਾਹਮਣੇ ਆਇਆ, ਜਿੱਥੇ ਬਰੇਲੀ ਦੇ ਵਿੱਚ ਇੱਕ ਨਿਰਮਾਣ ਹੇਠਾਂ ਚੱਲ ਰਹੇ ਪੁਲ ਦੇ ਉੱਤੋਂ ਕਾਰ ਨਦੀ ਦੇ ਅੰਦਰ ਡਿੱਗ ਜਾਂਦੀ ਹੈ। ਦਰਅਸਲ ਇਹ ਤਿੰਨ ਨੌਜਵਾਨ ਦੱਸੇ ਜਾ ਰਹੇ ਨੇ ਜੋ ਗੁਰੂਗ੍ਰਾਮ ਤੋਂ ਫਰੀਦਾਪੁਰ ਜਾ ਰਹੇ ਹੁੰਦੇ ਆ, ਜਿੱਥੇ ਫਰੀਦਾਪੁਰ ਦੇ ਵਿੱਚ ਉਹਨਾਂ ਨੇ ਇੱਕ ਵਿਆਹ 'ਚ ਸ਼ਾਮਲ ਹੋਣਾ ਹੁੰਦਾ। ਉਸ ਵਕਤ ਜਦੋਂ ਰਸਤੇ ਦੇ ਵਿੱਚ ਰਾਤ ਦੇ ਸਮੇਂ ਉਹ ਰਸਤਾ ਭਟਕ ਜਾਂਦੇ ਨੇ, ਤਾਂ ਅੱਜ ਕੱਲ੍ਹ ਆਧੁਨਿਕ ਟੈਕਨੋਲੋਜੀ ਦਾ ਜ਼ਮਾਨਾ ਹੈਗਾ, ਜਿਸ ਕਰਕੇ ਹਰ ਇੱਕ ਬੰਦਾ ਅੱਜ Google Map ਦਾ ਸਹਾਰਾ ਲੈਂਦਾ ਹੈ। Google Map ਦਾ ਸਹਾਰਾ ਇਹਨਾਂ ਨੌਜਵਾਨਾਂ ਦੇ ਵੱਲੋਂ ਵੀ ਲਿਆ ਜਾਂਦਾ। ਜਦੋਂ ਇਹ ਲੋਕੇਸ਼ਨ ਲਗਾ ਕੇ ਨੌਜਵਾਨ Google Map ਦੇ ਰਸਤੇ ਦੇ ਉੱਤੇ ਚੱਲਦੇ ਨੇ, ਤਾਂ ਜਿਸ ਪੁਲ ਦਾ ਨਿਰਮਾਣ ਚੱਲ ਰਿਹਾ ਹੁੰਦਾ ਤਾਂ ਇਹ ਨੌਜਵਾਨ ਉਸ ਪੁਲ ਦੇ ਉੱਤੇ ਆਪਣੀ ਕਾਰ ਨੂੰ ਪਾ ਲੈਂਦੇ ਨੇ, ਤਾਂ ਸਪੀਡ ਦੇ ਵਿੱਚ ਕਾਰ ਹੁੰਦੀ ਆ, ਅਖੀਰ ਦੇ ਉੱਤੇ ਜਾ ਕੇ ਪੁਲ ਅੱਧ ਵਿਚਕਾਰ ਹੀ ਸਮਾਪਤ ਹੋ ਜਾਂਦਾ ਹੈ ਅਤੇ ਸਿੱਧੀ ਕਾਰ ਨਦੀ ਦੇ ਵਿੱਚ ਜਾ ਡਿੱਗਦੀ ਆ। ਇਹ ਤਕਰੀਬਨ ਰਾਤ 3:30 ਵਜੇ ਦੀ ਘਟਨਾ ਦੱਸੀ ਜਾ ਰਹੀ ਆ। ਇਸ ਦੀ ਘਟਨਾ ਦੇ ਬਾਰੇ ਲੋਕਾਂ ਨੂੰ ਉਸ ਵਕਤ ਪਤਾ ਲੱਗਦਾ ਜਦੋਂ ਸਵੇਰੇ ਆਸ-ਪਾਸ ਦੇ ਲੋਕਾਂ ਨੇ ਨਦੀ ਦੇ ਵਿੱਚ ਪਈ ਇੱਕ ਕਾਰ ਨੂੰ ਦੇਖਿਆ, ਤਾਂ ਤੁਰੰਤ ਲੋਕਾਂ ਨੇ ਉੱਥੇ ਦੇ ਨੇੜਲੇ ਪੁਲਿਸ ਸਟੇਸ਼ਨ ਦੇ ਅੰਦਰ ਇਸ ਦੀ ਸੂਚਨਾ ਦਿੱਤੀ। ਮੌਕੇ ਦੇ ਉੱਤੇ ਪੁਲਿਸ ਦੇ ਉੱਚ ਅਧਿਕਾਰੀ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਮ੍ਰਿਤਕ ਨੌਜਵਾਨਾਂ ਦੀ ਦੇਹ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ। ਉਸ ਤੋਂ ਬਾਅਦ ਇਹਨਾਂ ਨੌਜਵਾਨਾਂ ਦੀ ਸ਼ਨਾਖਤ ਕੀਤੀ ਗਈ। ਪਤਾ ਲੱਗਿਆ ਕਿ ਇਹ ਤਿੰਨ ਨੌਜਵਾਨ ਬੀਤੀ ਰਾਤ ਇੱਕ ਵਿਆਹ ਸਮਾਗਮ ਦੇ ਅੰਦਰ ਜਾ ਰਹੇ ਹੁੰਦੇ ਆ, ਤਾਂ ਉਸ ਵਕਤ ਇਹ ਸਾਰਾ ਘਟਨਾਕ੍ਰਮ ਵਾਪਰਿਆ ਅਤੇ ਇਹਨਾਂ ਨੌਜਵਾਨਾਂ ਨੂੰ ਰਸਤੇ ਦਾ ਨਹੀਂ ਪਤਾ ਲੱਗਦਾ, ਤਾਂ ਉਸ ਸਮੇਂ ਇਹ Google Map ਦੀ ਵਰਤੋਂ ਕਰਦੇ ਆ। ਹੁਣ ਸਵਾਲ ਇਹ ਵੀ ਖੜਾ ਹੋ ਰਿਹਾ ਹੋਵੇਗਾ ਕਿ ਜੇਕਰ ਉਹ ਪੁਲ ਨਿਰਮਾਣ ਦੇ ਅਧੀਨ ਸੀ ਤਾਂ ਉਸ ਪੁਲ ਦੀ ਸ਼ੁਰੂਆਤ ਦੇ ਉੱਤੇ ਜਿਹੜਾ ਕਿਸੇ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਬੈਰੀਕੇਡ ਕਿਉਂ ਨਹੀਂ ਲਗਾਏ ਗਏ ਜਾਂ ਉਸ ਰਸਤੇ ਨੂੰ ਬਲੌਕ ਕਿਉਂ ਨਹੀਂ ਕੀਤਾ ਗਿਆ? ਇਸ ਨੂੰ ਲੈ ਕੇ ਵੀ ਜਾਂਚ ਕੀਤੀ ਗਈ ਹੈ ਮੀਡੀਆ ਕਰਮੀਆਂ ਦੇ ਵੱਲੋਂ। ਜਦੋਂ ਪਤਾ ਲੱਗਿਆ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਉਹਨਾਂ ਦੇ ਵੱਲੋਂ ਇੱਕ ਛੋਟੀ ਦੀਵਾਰ ਬਣਾਈ ਗਈ ਸੀ, ਜੋ ਕਿ ਦੱਸਿਆ ਜਾ ਰਿਹਾ ਕਿ ਉੱਥੋਂ ਦੇ ਆਸ-ਪਾਸ ਦੇ ਲੋਕਾਂ ਦੇ ਵੱਲੋਂ ਜਿਹੜੀ ਤੋੜ ਦਿੱਤੀ ਗਈ ਸੀ ਅਤੇ ਉਸ ਦੀਵਾਰ ਨੂੰ ਤੋੜਨ ਤੋਂ ਬਾਅਦ ਦੁਬਾਰਾ ਪ੍ਰਸ਼ਾਸਨ ਦੇ ਵੱਲੋਂ ਉਸ ਰਸਤੇ ਨੂੰ ਬੰਦ ਕਰਨ ਦੇ ਲਈ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਗਈ, ਉਸ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆਗਾ।
ਮੁੱਖ ਕਾਰਨ ਇਸ ਹਾਦਸੇ ਦਾ ਜੇਕਰ ਮੰਨਿਆ ਜਾਵੇ ਤਾਂ ਉਹ Google Map ਵੀ ਮੰਨਿਆ ਜਾ ਰਿਹਾ ਅਤੇ ਦੂਸਰੇ ਪਾਸੇ ਇਹ ਵੀ ਮੰਨਿਆ ਜਾ ਰਿਹਾ ਕਿ ਇਹ ਪ੍ਰਸ਼ਾਸਨ ਦੀ ਵੀ ਇੱਕ ਵੱਡੀ ਲਾਪਰਵਾਹੀ ਹੈ। ਜਦੋਂ ਪਤਾ ਕੋਈ ਕਿਸੇ ਰਸਤੇ ਦੇ ਉੱਤੇ ਕੰਸਟਰਕਸ਼ਨ ਚੱਲ ਰਹੀ ਹੈ ਤੇ ਜਦੋਂ ਕੋਈ ਰਸਤਾ ਪੂਰਨ ਤਿਆਰ ਨਹੀਂ ਹੋਇਆ ਤਾਂ ਫਿਰ ਉਸ ਨੂੰ ਆਵਾਜਾਈ ਦੇ ਲਈ ਕਿਉਂ ਖੋਲ੍ਹਿਆ ਗਿਆ? ਤਾਂ ਇਹ ਵੀ ਦੋਨੇ ਵੱਡੇ ਸਵਾਲ ਨੇ, ਜਿੱਥੇ Google Map ਦੇ ਨਾਲ ਇਸ ਖਬਰ ਨੂੰ ਜੋੜਿਆ ਜਾ ਰਿਹਾ, ਇਸ ਘਟਨਾ ਨੂੰ ਜੋੜਿਆ ਜਾ ਰਿਹਾ, ਕਿਹਾ ਜਾ ਰਿਹਾ ਕਿ Google Map ਨੂੰ ਵਰਤਣ ਕਰਕੇ ਨੁਕਸਾਨ ਹੋਇਆਗਾ, ਤਾਂ ਉਸ ਦੇ ਨਾਲ ਉੱਥੇ ਹੀ ਪ੍ਰਸ਼ਾਸਨ ਦੇ ਉੱਤੇ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਜਿਹੜੇ ਉਸ ਪੁਲ ਦਾ ਨਿਰਮਾਣ ਕਰ ਰਹੇ ਸੀਗੇ, ਉਹਨਾਂ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਅੱਜ ਤਿੰਨ ਨੌਜਵਾਨਾਂ ਦੀ ਜਾਨ ਗਈ ਆ ਤਾਂ ਉਹ ਵੀ ਇੱਕ ਵਜ੍ਹਾ ਹੈਗੀ। ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਸ ਰਸਤੇ ਨੂੰ ਬੰਦ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇਹ ਹਾਦਸਾ ਨਹੀਂ ਵਾਪਰਨਾ ਸੀ।